ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦੇ? ਤੇ ਆਪਾਂ ਨਾ ਘਰੇ ਆਪਣੇ ਆਹ ਲਾਈ ਆ ਕਿਆਰੀ ਫੁੱਲਾਂ ਦੀ, ਤੇ ਦੇਖੋ ਆਹ ਲਾਲ ਰੰਗ ਦੇ ਫੁੱਲ ਆ ਗੇਂਦੇ ਦੇ ਹਨਾ, ਤੇ ਕਿੰਨੇ ਸੋਹਣੇ ਲੱਗ ਰਹੇ ਆ। ਤੇ ਅੱਗੇ ਵੀ ਦਿਖਾਉਂਦੇ ਤੁਹਾਨੂੰ ਹੋਰ। ਇਹ ਦੇਖੋ ਕਿਆਰੀ ਆਪਣੀ, ਆਹ ਆ ਗਏ ਫੁੱਲ, ਬਹੁਤ ਸੋਹਣੇ ਫੁੱਲ ਲੱਗਦੇ ਆ ਬਾਈ ਇਹ ਤੇ। ਜੇ ਕਿਸੇ ਮੇਰੇ ਵੀਰ ਭਾਈ ਨੂੰ ਬੀਜ ਚਾਹੀਦਾ ਹੋਇਆ ਤਾਂ ਕਮੈਂਟ ਕਰਕੇ ਦੱਸ ਸਕਦਾ ਤੇ ਆਪਾਂ ਦੇ ਦਿਆਂਗੇ, ਠੀਕ ਹੈ। ਆਹ ਪੀਲੇ ਫੁੱਲ ਆ ਗਏ, ਠੀਕ ਹੈ ਜੀ, ਗੇਂਦੇ ਦੇ। ਤੇ ਇੱਕ ਆਹ ਲਾਲ ਆ ਗਏ। ਇਹ ਗੇਂਦਾ ਨਹੀਂ, ਇਹ ਕੋਈ ਹੋਰ ਕੁਆਲਿਟੀ ਹੈਗੀ, ਇਹ ਤਾਂ ਮੈਨੂੰ ਵੀ ਨਹੀਂ ਪਤਾ ਵੈਸੇ ਕਿਹੜੀ ਕੁਆਲਿਟੀ ਹੈ। ਬਾਕੀ ਜੇ ਤੁਹਾਨੂੰ ਪਤਾ ਹੋਵੇ ਤਾਂ ਦੱਸਿਓ ਜ਼ਰੂਰ। ਆਹ ਦੇਖੋ ਜੀ, ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ। ਆਹ ਰੰਗ ਦੇ ਲੱਗਦੇ ਆ ਇਹਦੇ ਫੁੱਲ। ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ, ਠੀਕ ਹੈ। ਇਹਦੇ 'ਚ ਇਸੇ ਬੂਟੇ ਦੇ ਵਿੱਚ ਨਾ, ਇਸੇ 'ਚ ਹੀ ਇੱਕ ਤੁਹਾਨੂੰ ਹੋਰ ਕੁਆਲਿਟੀ ਦਿਖਾਉਣਾ ਗਾ, ਵਾਈਟ ਫੁੱਲ ਆ ਉਹਦੇ 'ਚ, ਪਰ ਉਹ ਥੋੜ੍ਹਾ ਕੁਆਲਿਟੀ ਹੋਰ ਆ ਬੂਟੇ ਦੀ। ਆਹ ਵਾਲੇ ਵਾਈਟ ਕਿੰਨਾ ਦੇਖ ਲਓ, ਕਿੰਨੀ ਸ਼ਾਈਨਿੰਗ ਹੈ ਇਹਦੀ, ਹੈ ਨਾ, ਕਿੰਨਾ ਵਾਈਟ ਵਾਈਟ ਕਿੰਨਾ ਸੋਹਣਾ ਲੱਗਦਾ ਯਾਰ ਫੁੱਲ। ਦੇਖੋ, ਜੇ ਕਿਸੇ ਮੇਰੇ ਵੀਰ ਭਾਈ ਨੂੰ ਬੀਜ ਚਾਹੀਦਾ ਹੋਇਆ ਤਾਂ ਕਮੈਂਟ ਕਰ ਸਕਦਾ। ਬੀ ਆਪਾਂ ਫ੍ਰੀ ਦੇਵਾਂਗੇ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਬਸ ਵੀਡੀਓ ਸ਼ੇਅਰ ਕਰ ਦਿਓ ਵੀਰ ਬਣ ਕੇ, ਠੀਕ ਹੈ। ਤੇ ਚੈਨਲ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ ਹਨਾ ਆਪਣੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ। ਆਹ ਆ ਗਏ, ਆਹ ਵੀ ਆਹ ਕੁਆਲਿਟੀ ਦੇਖ ਲਓ, ਠੀਕ ਹੈ ਜੀ। ਆਹ ਕਿੰਨੇ ਸੋਹਣੇ ਲੱਗ ਰਹੇ ਫੁੱਲ, ਵਾਈਟ ਫੁੱਲ ਲੱਗਦੇ ਇਹ ਤੇ, ਠੀਕ ਹੈ ਜੀ। ਆਹ ਵਾਲੇ ਵਾਈਟ ਆ ਗਏ, ਆਹ ਉਹੀ ਫੁੱਲ ਆ ਗਿਆ ਰੈੱਡ ਵਾਲਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਵੀ ਬੂਟੇ ਦਾ ਨਾਮ ਨਹੀਂ ਮੈਨੂੰ ਪਤਾ ਹੈਗਾ ਗਾ। ਇਹ 'ਚ ਆਪਾਂ ਸਾਰਾ ਕੁਝ ਬੀਜਿਆ ਹੋਇਆ ਹੈਗਾ, ਪਿਆਜ਼ ਆ ਗਏ, ਠੀਕ ਹੈ, ਲਸਣ ਵੀ ਬੀਜੀ ਹੋਈ ਹੈ, ਤੇ ਇੱਧਰ ਫੁੱਲ। ਤੇ ਇੱਕ ਆਹ ਕੁਆਲਿਟੀ ਆਹ ਬਹੁਤ ਸੋਹਣੀ ਲੱਗੀ ਮੈਨੂੰ, ਆਹ ਚੀਜ਼ ਆਹ ਬਹੁਤ ਸੋਹਣੀ ਲੱਗੀ ਮੈਨੂੰ, ਠੀਕ ਹੈ ਜੀ। ਜੇ ਕਿਸੇ ਮੇਰੇ ਵੀਰ ਨੂੰ ਬੀਜ ਚਾਹੀਦਾ ਤੇ ਆਪਾਂ ਬੀਜ ਦੇ ਦਾਂਗੇ, ਜੋ ਕੋਈ ਚੱਕਰ ਨਹੀਂ, ਫ੍ਰੀ ਲੈ ਸਕਦਾ। ਪਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਵੀਰੇ, ਠੀਕ ਹੈ ਜੀ। ਔਰਗੈਨਿਕ ਖੇਤੀ ਕੀਤੀ ਹੋਈ ਆਪਾਂ ਘਰੇ। ਤੇ ਆਹ ਫੁੱਲ ਆ ਗਏ, ਆਹ ਪਾਲਕ ਬੀਜੀ ਹੋਈ ਹੈਗੀ, ਆਹ ਟਮਾਟਰ ਟਮੂਟਰ ਆਪਾਂ ਸਾਰਾ ਕੁਝ ਲਾਇਆ ਹੋਇਆ ਹੈਗਾ ਇੱਥੇ। ਤੇ ਆਹ ਹੈਗਾ ਅਮਰੂਦਾਂ ਦਾ ਬੂਟਾ ਬਈ, ਆਹ ਚੱਲ ਪਿਆ ਆਪਣਾ ਅਮਰੂਦਾਂ ਦਾ ਬੂਟਾ। ਤੇ ਆਹ ਫੁੱਲ ਆਪਾਂ ਸ਼ੋਅ ਵਾਸਤੇ ਲਾਏ ਸੀਗੇ ਸਰੋਂ ਦੇ, ਸੋਹਣੀ ਲੱਗ ਰਹੀ ਹੈ ਵੀ ਇਹਨਾਂ ਫੁੱਲਾਂ ਦੇ ਵਿੱਚ ਬਹੁਤ ਸੋਹਣੀ ਲੱਗਦੀ ਹੈ। ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਤੇ ਵੀਡੀਓ ਨੂੰ ਕਰਿਓ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ, ਚੈਨਲ ਨੂੰ ਲਾਈਕ ਤੇ ਫੋਲੋ ਕਰਿਓ, ਠੀਕ ਹੈ ਜੀ। ਤੇ ਆਹ ਦੇਖੋ ਜੀ, ਇੱਧਰ ਵੀ ਗੇਂਦਾ, ਇੱਧਰ ਵੀ ਗੇਂਦਾ ਲੱਗਿਆ ਹੋਇਆ। ਕੋਈ ਗੱਲ ਨਹੀਂ ਵੀਰੇ, ਜੇ ਕਿਸੇ ਬਾਈ ਨੂੰ ਇੱਧਰ ਤਲਵੰਡੀ ਸਾਬੋ ਦੇ ਏਰੀਏ ਦੇ ਵਿੱਚ, ਨੇੜੇ ਤੇੜੇ ਦੇ ਵਿੱਚ ਕਿਸੇ ਨੂੰ ਚਾਹੀਦੇ ਹੋਏ ਤਾਂ ਲਿਜਾ ਸਕਦਾ ਫ੍ਰੀ, ਕੋਈ ਪੈਸਾ ਨਹੀਂ ਲਵਾਂਗੇ ਆਪਾਂ, ਬਸ ਵੀਡੀਓ ਸ਼ੇਅਰ ਕਰ ਦਿਓ ਵੀਰੇ, ਵੀਡੀਓ ਸ਼ੇਅਰ ਕਰਕੇ ਆ ਸਕਦਾ, ਠੀਕ ਹੈ ਜੀ। ਇਹ ਫੁੱਲ ਆ ਗਏ, ਇੱਧਰੋਂ ਆਹ ਸਰੋਂ ਆ ਗਈ ਆਪਣੀ, ਆਹ ਲੱਗੀ ਹੋਈ, ਇਹ ਵੀ ਲਾਏ ਸੀ। ਤੇ ਆਹ ਫੁੱਲ ਵੀ ਵੀਰੇ, ਆਹ ਦੇਖੋ ਜੀ, ਇਹ ਤੇ ਹਜੇ ਲੱਗਣਗੇ, ਬਸ ਜਦੋਂ ਲੱਗੇ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਇੱਧਰੋਂ ਆਹ ਬੂਟਾ ਵੀ ਆਪਣਾ ਲੱਗਿਆ ਹੋਇਆ, ਇਹ ਵੀ ਫੁੱਲਾਂ ਦਾ ਬੂਟਾ ਹੀ ਹੈ ਵੀਰੇ, ਠੀਕ ਹੈ ਜੀ। ਆਹ ਦੇਖੋ, ਹੋਰ ਵੀ ਤੁਹਾਨੂੰ ਕੁਆਲਿਟੀਆਂ ਵਧੀਆ ਦਿਖਾਉਂਦੇ ਆ। ਆਹ ਵੀ ਫੁੱਲਾਂ ਦਾ ਬੂਟਾ ਹੈ। ਇਹਦੇ ਤੇ ਵੀ ਹਜੇ ਲੱਗ ਰਿਹਾ ਸੀ ਨਾ, ਠੰਡ ਕਾਰਨ ਮੈਂ ਨਾ ਇਹਦੇ ਤੇ ਕੋਈ ਲਿਫਾਫਾ ਵਗੈਰਾ ਨਹੀਂ ਪਾਇਆ ਸੀਗਾ ਤੇ ਥੋੜ੍ਹੇ ਜਿਹੇ ਨਾ ਮੁਰਝਾਏ ਜਿਹੇ ਪਏ ਆ। ਤੇ ਤੁਹਾਨੂੰ ਇੱਕ ਹੋਰ ਦਿਖਾਉਣਾ ਵੀਰੇ ਘਰੇ। ਆਹ ਦੇਖੋ, ਸੌਂਫ ਦਾ ਬੂਟਾ ਇਹ। ਜੇ ਬਾਕੀ ਬਹੁਤੇ ਵੀਰਾਂ ਨੇ ਤੇ ਦੇਖਿਆ ਹੋਊਗਾ, ਜਿਹੜੇ ਵੀਰ ਨੇ ਨਹੀਂ ਦੇਖਿਆ ਤੇ ਅੱਜ ਦੇਖ ਸਕਦਾ ਮੇਰੀ ਵੀਡੀਓ ਦੇ ਵਿੱਚ। ਇਹ ਦੇਖੋ ਜੀ, ਸੌਂਫ ਦਾ ਬੂਟਾ, ਆਹ ਵਾਲਾ ਵੀ ਸੌਂਫ ਦਾ ਬੂਟਾ ਹੈ, ਠੀਕ ਹੈ ਜੀ। ਘਰੇ ਲਾਈ ਹੋਈ ਆਪਾਂ, ਆਰਗੈਨਿਕ ਕੀਤੀ ਹੋਈ ਹੈ ਇਹ। ਇੱਕ ਤੁਹਾਨੂੰ ਫੁੱਲ ਹੋਰ ਦਿਖਾਉਣਾ ਬੂਟਾ, ਕਲਰ ਦੇਖੋ ਬੂਟੇ ਦਾ ਕਿੰਨਾ ਸੋਹਣਾ ਯਾਰ। ਆਹ ਦੇਖੋ, ਫੁੱਲ ਲੱਗਣਗੇ ਇਹ ਤੇ। ਆਹ ਜਾਮਣੀ ਕਲਰ ਦਾ, ਆਹ ਜਾਮਣੀ ਕਲਰ ਹੈ। ਤੇ ਆਹ ਛੋਟੇ ਛੋਟੇ ਆ ਨਾ ਜਿਹੜੇ, ਆਹ ਛੋਟੇ ਛੋਟੇ, ਇਹ ਅਮਰੂਦਾਂ ਦੇ ਬੂਟੇ ਆ ਇਕੱਠੇ। ਜਿਵੇਂ ਕਿਸੇ ਵੀਰ ਨੂੰ ਵਧੀਆ ਆਰਗੈਨਿਕ ਅਮਰੂਦ ਚਾਹੀਦਾ ਹੈ ਨਾ, ਕੋਈ ਰੇਹ ਸਪਰੇਅ ਨਹੀਂ ਪਾਈ ਆਪਾਂ, ਬਿਨਾਂ ਰੇਹ ਸਪਰੇਅ ਤੋਂ ਤਿਆਰ ਕੀਤੇ ਹੋਏ ਆ ਇਹ, ਤੇ ਆਪਣੇ ਲਿਜਾ ਸਕਦਾ ਵੀਰੇ ਆਹ ਵਾਲੇ। ਤੇ ਆਹ ਵੀ ਫੁੱਲਾਂ ਦਾ ਬੂਟਾ ਆ ਗਿਆ, ਠੀਕ ਹੈ ਜੀ। ਇਹ ਵੀ ਕੋਈ ਚੱਕਰ ਨਹੀਂ, ਬਸ ਵੀਡੀਓ ਸ਼ੇਅਰ ਕਰਕੇ ਆਓ ਤੇ ਬੂਟਾ ਫ੍ਰੀ ਲੈ ਜਾਓ ਵੀਰੇ, ਠੀਕ ਹੈ। ਇਹ ਤੇ ਆਹ ਫੁੱਲ ਲੱਗਣਗੇ। ਆਹ ਦੇਖੋ, ਛੋਟਾ ਜਿਹਾ ਫੁੱਲ ਲੱਗਿਆ ਹੋਇਆ, ਦੇਖੋ ਜੀ, ਆਹ ਵਾਲੇ। ਤੇ ਆਹ ਅਮਰੂਦਾਂ ਦਾ ਬੂਟਾ ਖੜਾ, ਠੀਕ ਹੈ ਜੀ। ਫੁੱਲ ਆਪਣੇ ਕੋਲ ਬਹੁਤ ਲੱਗੇ ਹੋਏ ਹੈਗੇ। ਤੇ ਆਹ ਦੇਖੋ, ਆਹ ਫੁੱਲ ਹੈ, ਗੇਂਦੇ ਆ ਗਏ ਉਹੀ, ਠੀਕ ਹੈ ਜੀ। ਤੇ ਇੱਧਰ ਆ ਆਪਣੀ ਕਿਆਰੀ ਆ ਗਈ, ਆਹ ਕਿਆਰੀ ਦੇ ਵਿੱਚ ਆਹ ਫੁੱਲ ਆ ਗਏ, ਠੀਕ ਹੈ ਜੀ। ਜਿਹੜੇ ਫੁੱਲ ਬਾਈ ਨੂੰ, ਕਿਸੇ ਵੀ ਵੀਰ ਭਾਈ ਨੂੰ ਪਸੰਦ ਆਉਂਦੇ ਆ ਤੇ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਨਾ, ਨੰਬਰ ਮੈਂ ਬੋਲ ਦਿੰਦਾ, 78886 90523। ਇਸ ਨੰਬਰ ਤੇ WhatsApp ਕਰਕੇ ਨਾ ਮੈਨੂੰ ਤੇ ਮੰਗਵਾ ਸਕਦਾ ਵੀਰੇ, ਐਡਰੈਸ ਭੇਜ ਕੇ, ਤੇ ਆਪਾਂ ਫ੍ਰੀ ਭੇਜਾਂਗੇ ਤੁਹਾਨੂੰ, ਠੀਕ ਹੈ ਜੀ। ਫੁੱਲ ਆਪਣੇ ਦੇਖ ਲਿਓ ਵੀ ਜਿਹੜਾ ਫੁੱਲ ਤੁਹਾਨੂੰ ਪਸੰਦ ਆਉਂਦਾ, ਠੀਕ ਹੈ, ਉਹਦਾ ਬੂਟਾ ਚਾਹੀਦਾ ਤੁਹਾਨੂੰ ਤੇ ਸਕਰੀਨਸ਼ਾਟ ਮਾਰ ਕੇ ਭੇਜ ਸਕਦਾ ਮੈਨੂੰ ਉਸੇ ਨੰਬਰ ਤੇ। ਦੇਖੋ ਜੀ, ਆਹ ਦੇਖੋ, ਆਹ ਫੁੱਲ ਆ ਕੇ ਦੇਖ ਲਓ ਕਿੰਨੇ ਸੋਹਣੇ ਆ। ਕਲਰ ਦੇਖੋ ਕਿੰਨਾ ਸੋਹਣਾ ਲੱਗਦਾ, ਕਿੰਨਾ ਪਿਆਰਾ ਕਲਰ ਹੈ ਨਾ। ਤੇ ਆਹ ਆ ਗਏ ਯੈਲੋ ਕਲਰ, ਪੀਲਾ ਗੇਂਦਾ, ਠੀਕ ਹੈ ਜੀ। ਪੀਲੇ ਗੇਂਦੇ ਤੋਂ ਬਾਅਦ ਆਪਣਾ ਉਹੀ ਰੈੱਡ ਤੇ ਰੈੱਡ ਵਾਲਾ ਹੈ ਨਾ, ਰੈੱਡ ਵਾਲਾ ਗੇਂਦਾ ਆ ਗਿਆ, ਠੀਕ ਹੈ ਜੀ। ਆਹ ਆ ਗਏ ਤੇ ਇਹ ਲੱਗੇ ਹੋਏ ਆ। ਤੇ ਆਪਣੇ ਕੋਲ ਇੱਕ ਆਹ ਬੂਟਾ ਵੀ ਦੇਖ ਲਓ ਜੀ। ਵਧੀਆ ਸ਼ੌਂਕ ਨਾਲ ਪਾਲੇ ਹੋਏ ਵੀਰੇ ਆਪਣੇ ਬੂਟੇ ਇਹ। ਆਪਾਂ ਨੂੰ ਹੋਰ ਕੋਈ ਕੰਮ ਨਹੀਂ, ਇਕੱਲੇ ਬੂਟਿਆਂ ਕੰਨੀ ਧਿਆਨ ਦਿੰਦੇ ਹਾਂ ਆਪਾਂ। ਇੱਕ ਆਹ ਵਾਲੇ ਆ ਗਏ, ਠੀਕ ਹੈ। ਇਹ ਫੁੱਲ ਕੱਢਣੇ ਆ ਹਜੇ ਇਹਨੇ, ਠੀਕ ਹੈ ਜੀ। ਜਦੋਂ ਇਹਨੇ ਫੁੱਲ ਕੱਢੇ ਤੁਹਾਨੂੰ ਉਦੋਂ ਵੀ ਦਿਖਾਵਾਂਗੇ ਵੀਡੀਓ। ਤੇ ਵੀਡੀਓ ਨੂੰ ਕਰਿਓ ਸ਼ੇਅਰ। ਤੇ ਆਹ ਚੀਜ਼ ਵੀ ਫੁੱਲ ਕੱਢਦੀ ਹੈ ਵੀਰੇ, ਆਹ ਚੀਜ਼ ਵੀ ਫੁੱਲ ਕੱਢਦੀ ਹੈ, ਹਨਾ, ਠੀਕ ਹੈ ਜੀ। ਤੇ ਆਹ ਦੇਖੋ, ਇਹਨੇ ਵੱਡਾ ਹੋ ਕੇ ਬਹੁਤ ਸੋਹਣਾ ਲੱਗਣਾ ਇਹ, ਠੀਕ ਹੈ। ਆਹ ਬੇਲ ਹੈ, ਆਹ ਬੇਲ ਹੈ, ਦੇਖੋ, ਇਹ ਬੇਲ ਨਾ ਥੱਲੇ ਕੋਈ ਜੜ ਨਹੀਂ ਹੈਗੀ ਇਹਦੀ, ਸਿਰਫ ਇਹਦੇ ਵਿੱਚ ਲੱਗੀ ਹੋਈ ਹੈਗੀ ਇਹ, ਇਹ 'ਚ ਲੱਗੀ ਹੋਈ ਹੈ, ਬਸ ਇਹਦੇ 'ਚ ਲਾ ਦਿਓ ਤੁਸੀਂ, ਇਹ ਬਹੁਤ ਵੱਧਦੀ ਹੈ ਇਹ ਬੇਲ ਤੇ ਇਹਦੇ ਤੇ ਫੁੱਲ ਵੀ ਬਹੁਤ ਸੋਹਣੇ ਲੱਗਦੇ ਆ ਵੀਰੇ। ਠੀਕ ਹੈ ਜੀ, ਜੇ ਕਿਸੇ ਮੇਰੇ ਵੀਰ ਭਾਈ ਨੂੰ ਬੀਜ ਦੀ ਲੋੜ ਹੈ ਤਾਂ ਕਾਲ ਕਰ ਸਕਦਾ ਤੇ ਵੀਡੀਓ ਸ਼ੇਅਰ ਕਰਕੇ ਆ ਸਕਦਾ, ਫ੍ਰੀ ਆਪਾਂ ਦੇਵਾਂਗੇ ਉਹਨਾਂ ਨੂੰ। ਠੀਕ ਹੈ ਜੀ, ਲਓ ਵੀ ਮੇਰੇ ਵੀਰੋ, ਵੀਡੀਓ ਨੂੰ ਕਰਿਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਕਰਦੇ ਆ ਸਮਾਪਤ ਅੱਜ ਇੱਥੇ ਹੀ ਆਪਾਂ, ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਵੀ ਨਵੇਂ ਨਵੇਂ ਫੁੱਲ ਦਿਖਾਵਾਂਗੇ। ਵੀਡੀਓ ਨੂੰ ਰੱਜ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ।